ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਇਧਰੋਂ ਕਰੀਏ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਚਲੋ ਸਭ ਠੀਕ ਠਾਕ ਜੀ। ਤੇ ਅੱਜ ਲਾਤੀ ਰੌਣਕ ਪੂਰੀ ਫਿਰ?
ਚਲੋ ਵਧੀਆ। ਅੱਜ ਲਾਤੀ ਸੀ ਰੌਣਕ।
ਠੀਕ, ਅੱਜ ਆਦੀਆਂ ਸੂਈਆਂ ਹੀ ਆ ਹਨਾ?
ਜਿਆਦੀਆਂ ਹੀ ਸੂਈਆਂ ਹਿਸਾਬ ਨਾਲ ਆ ਵੀ ਮਨੇਰੇ ਜੀਰ ਸੁੱਟੀ ਸੀ ਨੇ ਤਿੰਨ ਕੁ ਵਜੇ, ਉਹ ਵੀ ਕੱਲ ਦੀ ਸੂਈ ਆ ਮਿਨੀ, ਤੇ ਉਹ ਪਰਸੋਂ ਦੀ ਸੂਈ ਆ, ਤਾਜ਼ੀਆਂ ਹੀ ਆ ਬਿਲਕੁਲ ਸਾਰੀਆਂ।
ਠੀਕ ਆ। ਠੀਕ ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਆ।
ਹਾਂਜੀ, ਇਹ ਤੋਂ ਕਰ ਲਓ, ਪਹਿਲਾਂ ਝੋਟੀ ਆ, ਬੜੀ ਚੰਗੀ ਝੋਟੀ ਭਾਈ।
ਤੇ ਸ਼ੁਰੂਆਤ ਆ ਨੀਲੀ ਦੀ ਝੋਟੀ ਤੋਂ ਹੀ ਕਰ ਲਈ ਹਨਾ ਆਪਾਂ? ਪਹਿਲਾ ਸੂਆ ਝੋਟੀ ਸੂਈ, ਜੇਰ ਪਾਤੀ ਨੇ ਪ੍ਰੋਪਰ ਫਿਰ?
ਹਾਂਜੀ, ਆਹ ਵੇਖੋ ਪਈ ਜੇ ਲੱਗੀ।
ਆਹ ਜੇਰ ਇਹਦੀ ਪ੍ਰੋਪਰ ਪਈ ਜੇ। ਤੇ ਪੁੜੇ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਜੀ ਉਤਰਾ ਹੀ ਆ। ਚੰਗੀ ਤਿਆਰ ਹੋ ਗਈ ਥੱਲਿਓਂ ਪਹਿਲਣ ਦੇ ਹਿਸਾਬ ਨਾਲ। ਕਿੰਨਾ ਕੁ ਦੁੱਧ ਵੀਰ ਜੀ ਪਹਿਲੇ ਸੂਏ ਚ ਪਾਈ ਜਾਊਗੀ?
ਮੇਰੇ ਹਿਸਾਬ ਨਾਲ ਭਾਈ ਜਿੱਦਾਂ ਦੀ ਝੋਟੀ ਚੰਗੀ ਨਿਕਲੀ ਆ ਨਾ, ਚਲੋ ਗਰਮੀ ਆ, ਦਸ ਤੋਂ ਪਲੱਸ ਹੀ ਚਵਾਊਗੀ, ਘੱਟ ਨਹੀਂ ਚੋਂਦੀ।
ਅੱਛਾ। ਤੇ ਠੰਡੀ ਸੇ ਨਿਕਲੀ ਪੂਰੀ?
ਬਹੁਤ ਠੰਡੀ ਸੀਲ ਝੋਟੀ ਆ, ਇਹਦੀ ਮਾਂ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਆ, ਚ ਬੜੇ ਚੰਗੇ ਰਵੇ ਚ ਝੋਟੀ ਆਈ ਆ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਦਿੰਦੇ ਭਾਈ,
ਬਾਕੀ ਇਹ ਆ ਵੀ ਫੱਬਦੀ ਆ ਝੋਟੀ ਜਿਹੜੀ,
ਬਹੁਤ ਚੰਗੀ ਝੋਟੀ ਆ। ਇਹਨੂੰ ਕਰਨੀ
ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ। ਸੂਆ ਜਿਹੜਾ ਇਹਦਾ ਪਹਿਲ ਤੇ ਮਗਰ ਇਹਦੇ ਕੱਟੀ ਆ ਗਈ ਆ।
ਮਗਰ ਵੀ ਹਰਪ੍ਰੀਤ ਭਾਈ ਕੱਟੀ ਜੇ,
ਤੇ ਬਾਕੀ ਪਹਿਲਾਂ ਦੇ ਹਿਸਾਬ ਨਾਲ ਥੱਲਿਓਂ ਚੰਗੀ ਤਿਆਰ ਹੋ ਗਈ ਆ। ਹਾਂ ਦੇਖ ਸਕਦੇ ਜੀ, ਫਿਕਸ ਜਿਹਾ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਪੂਰਾ। ਤੇ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ।
ਇਹ ਬੱਚੇ ਨੂੰ ਚੰਗਾ ਕੇ ਤੇ ਡੇਢ ਕੁ ਕਿਲੋ ਚੋਇਆ ਇਹ।
ਅੱਛਾ, ਠੀਕ ਹੈ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜਾਇਜ਼ ਹੀ ਕਰੀਏ, ਨੀਲੀ ਰਾਵੀ ਦਾ ਡੰਗਰ ਤੁਹਾਨੂੰ ਪਤਾ ਜਿਹੜਾ ਪਿਓਰ ਲੱਭਦਾ ਬੜਾ ਘੱਟ ਆ।
ਹਾਂਜੀ ਹਾਂਜੀ।
ਮੁੱਲ ਇਹਦਾ ਪਝੱਤਰ ਹਜ਼ਾਰ ਜੀ, ਇਹ ਬਹੱਤਰ ਦੀ ਦੇ ਦਈਏ ਹਰਪ੍ਰੀਤ ਭਾਈ,
ਅੱਛਾ, ਬਹੱਤਰ ਹਜ਼ਾਰ ਦੀ ਦੇ ਦਈਏ ਕਿ ਪੂਰੇ ਸੱਤਰ ਦੀ ਦੇ ਦਈਏ?
ਪੂਰੇ ਸੱਤਰ ਦੀ ਦਈਏ।
ਅੱਛਾ, ਠੀਕ ਹੈ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਵੇ,
ਕੋਈ ਨਹੀਂ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮਾਨ ਕਰਾਂਗੇ ਆਪਾਂ।
ਆਪੇ ਹੋ ਜੂ ਮੌਕੇ ਤੇ ਮਾਨਤਾ ਹਨਾ।
ਹਾਂਜੀ ਹਾਂਜੀ,
ਤੇ ਹੁਣ ਇੱਕ ਆ ਸਾਹੀਵਾਲ ਗਾਂ।
ਬਹੁਤ ਠੰਡੀ ਸੀਲ ਵੈੜ ਭਾਜੀ ਇਹ ਵੀ।
ਠੀਕ ਹੈ।
ਆ ਵੇਖੋ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਪੈ ਜੇ।
ਠੀਕ ਹੈ।
ਆ ਵੇਖੋ, ਇਹ ਆਪਣੀ ਚੋਈ ਚਵਾਈ ਆ ਵੈੜ, ਆਪਣੀ ਭੈਣ ਕੋਲ ਲਿਆਂਦੀ ਹੈ ਜਾਫਰਕੋਟ ਤੋਂ।
ਅੱਛਾ ਅੱਛਾ, ਰਿਸ਼ਤੇਦਾਰਾਂ ਕੋ ਆਈ ਆ ਕਿ?
ਹਾਂਜੀ ਹਾਂ, ਰਿਸ਼ਤੇਦਾਰਾਂ ਕੋ ਆਈ ਹੈ, ਹੁਣੇ ਜੇ ਆਈ ਹੈ।
ਤੇ ਇਹ ਗੱਭਣ ਆ ਜੇ?
ਇਹ ਗੱਬਣਾ ਹਫਤਾ ਲੈਂਦੀ ਏ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਐਵੇਂ ਝੂਠ ਬੋਲ ਗਏ, ਦੂਜਾ ਸੂਆ ਸੂਣੀ ਜੇ, ਚੌਦਾਂ ਕਿਲੋ ਵੱਛੀ ਨੇ ਦੁੱਧ ਚੋਇਆ ਹੈ ਪਹਿਲਾਂ ਨੇ, ਐ ਕਿ ਪੰਦਰਾਂ ਤੋਂ ਪਲੱਸ ਹੀ ਜਾਊ ਵੈੜ।
ਹਾਂਜੀ। ਤਿਆਰ ਕੀ ਕਿੰਨਾ ਚ ਭਾਈ? ਤੋਰੋ ਹਾਂ ਫਿਰ ਇੱਕ ਵਾਰੀ।
ਹਾਂ,
ਬਾਕੀ ਇਹ ਆ ਵੀ ਇਹੋ ਜਿਹੀ ਗਾਂ ਜਿਹੜੀ ਠੰਡੀ ਸੀਲ ਬੜੀ ਘੱਟ ਲੱਭਦੀ ਆ।
ਬਹੁਤ ਠੰਡੀ ਸੀਲ ਹੈ ਭਾਜੀ, ਤੇ ਟੀਕਾ ਵੀ ਪਿਓਰ ਸਾਹੀਵਾਲ ਦਾ ਭਰਾਇਆ ਇਹਨੂੰ।
ਠੀਕ ਆ।
ਹਾਂਜੀ,
ਤੇ ਆਪ ਵੀ ਚਲੋ ਸਾਹੀਵਾਲ ਆ।
ਤੇ ਚੰਗੀ ਭਰੂਗੀ ਥੱਲੇ,
ਬਾਕੀ ਠੰਡੀ ਸੀਲ ਵੱਲੋਂ ਨਹੀਂ ਕੋਈ ਸ਼ੱਕ, ਕੋਈ ਨਿਆਣਾ ਪਾਉਣ ਦੀ ਨਹੀਂ ਲੋੜ, ਰੱਸੀ ਚੱਕਰ ਨਹੀਂ।
ਚੰਗੀਆਂ ਢਿੱਲਾਂ ਢੁੱਲਾਂ ਹਵਾਨੇ 'ਚ, ਸੂਣ ਤੱਕ ਚੰਗਾ ਭਰ ਜੂਗੀ।
ਹਾਂਜੀ, ਪੂਰੀ ਬਣਦੀ ਹੁੰਦੀ ਭਾਜੀ ਹਰਪ੍ਰੀਤ।
ਥਣ ਵੀ ਕਾਫੀ ਵਧੀਆ ਵਾ ਜਿਹੜਾ ਇਹਦਾ।
ਇਹਦਾ ਥਣ ਵੇਖੋ ਕਿੱਡਾ ਪਿਆਰਾ ਹੈ।
ਠੀਕ ਆ। ਤੇ ਇਹਦਾ ਮੁੱਲ
ਮੁੱਲ ਭਾਜੀ ਇਹਦਾ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਆ।
ਹਾਂਜੀ, ਅਠੱਤੀ ਹਜ਼ਾਰ ਦੀ ਭਾਜੀ ਦਵਾਂਗੇ ਵਸ਼ੀ।
ਤੇ ਜੈਸ ਨੋ ਕਿੰਨੇ ਦੀ ਆ? ਠੀਕ ਆ।
ਹਾਂਜੀ, ਕੋਈ ਬਾਕੀ ਕੋਈ ਨਹੀਂ, ਮੇਰਾ ਵੀਰ ਕੋਈ ਫੋਨ ਵੀਰ ਭਰਾ ਲਵੇ, ਕੋਈ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੁਣ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਜਰਸੀ ਕ੍ਰੋਸ ਆ।
ਇਹ ਵੀ ਵੈੜ ਗੱਭਣ ਆ ਭਾਜੀ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂ, ਬੜੀ ਚੰਗੀ ਵੈੜ ਹੈ, ਠੰਡੀ ਸੀਲ ਆ। ਇਹਨੇ ਭਾਜੀ ਬਾਰਾਂ ਤੇਰਾਂ ਕਿਲੋ ਚਵਾਇਆ ਸੀ ਪਹਿਲਾਂ ਨੇ, ਇਹ ਕਿ ਦੂਜਾ ਸੂਆ ਜੀ।
ਅੱਛਾ, ਤੋਰੋ ਹਾਂ ਇੱਕ ਵਾਰੀ ਨੂੰ।
ਇਹ ਵੀ ਤੋੜ ਦੇਣੇ। ਇਹ ਵੀ ਬੜੀ ਭਾਈ ਹਰਪ੍ਰੀਤ ਠੰਡੀ ਸੀਲ ਆ।
ਠੀਕ ਆ।
ਹਾਂ, ਕੋਈ ਨਹੀਂ,
ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ। ਚਲੋ ਲੈ ਜਾ ਫਿਰ।
ਪੂਰੀ ਠੰਡੀ ਸੀਲ ਆ ਵਸ਼ੀ।
ਇਹ ਵੀ ਚੰਗੀ ਭਰਨੀ ਆ ਸੂਣ ਤੱਕਰ। ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਹਲੇ। ਤੇ ਇਹਦਾ ਫਿਰ ਮੁੱਲ?
ਇਹਦਾ ਭਾਈ ਮੁੱਲ ਅਠੱਤੀ ਹਜ਼ਾਰ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਅੱਛਾ, ਇਹ ਪੈਂਤੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ,
ਚਲੋ ਬਾਕੀ ਜੇ ਕੋਈ ਜੋੜਾ ਹੀ ਪਾ ਲੂਗਾ ਹੋਰ ਕਰ ਦੋਗੇ ਮਾਨਤਾਨ।
ਜੇ ਕੋਈ ਵੀਰ ਜੋੜਾ ਪਾਲੂਗਾ ਨਾ ਤੇ ਫਿਰ ਆਪਾਂ ਸੱਤਰ ਹਜ਼ਾਰ ਦਾ ਜੋੜਾ ਦੇਵਾਂਗੇ, ਫਿਰ ਪੈਂਤੀ ਪੈਂਤੀ ਦੀ, ਉਹਦਾ ਉਹ ਇਕੱਲੀ ਅਠੱਤੀ ਹਜ਼ਾਰ ਦੀ ਵਿਛੀ ਦੇਵਾਂਗੇ।
ਹਾਂਜੀ। ਅੱਛਾ, ਪੈਂਤੀ ਪੈਂਤੀ ਦੇ ਹਿਸਾਬ ਨਾਲ ਦੇ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਇੱਕ ਆਹ ਝੋਟੀ
ਹਾਂ, ਇਹ ਵੀ ਪਰਸੋਂ ਚੌਥ ਦੀ ਸੂਈ ਜੀ ਝੋਟੀ।
ਪਹਿਲਾਂ ਨਹੀਂ ਜਾਪਦੀ ਜੇ ਵੀ,
ਪਹਿਲਾਂ ਝੋਟੀ ਵੇਖੋ ਕਿੱਡੀ ਚੰਗੀ ਝੋਟੀ ਭਾਈ।
ਥਣ ਇਹਦੇ ਕੋਲ ਵੀ ਚੰਗਾ ਆ।
ਆਹ
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਪਰਸੋਂ ਚੌਥ ਦੀ ਸੂਈ ਜੀ।
ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਈ ਦਸਾਂ ਤੋਂ ਪਲੱਸ ਹੀ ਜਾਊ, ਹਿਸਾਬ ਲਾ ਲਓ ਵੀ ਹੁਣ ਸਟਾਰਟਿੰਗ ਹੀ ਤੁਸੀਂ ਕਹਿੰਦਾ ਝੂਠ ਵਾਲੀ ਗੱਲ ਆ, ਅੱਠ ਨੌ ਕਿਲੋ ਬੋਲਾ ਜੇ ਸਟਾਰਟਿੰਗ ਹੀ ਤਾਂ ਸੀਲ ਠੰਡੀ ਹੱਦੋਂ ਹੀ ਵੱਧ।
ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ, ਤੋਰ ਦਿੰਦੇ ਭਾਜੀ,
ਨਾ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਬੜਾ ਥਣ ਭਾਜੀ ਕਰਦੀ ਆ ਜਦੋਂ ਪਸਮ ਦੀ ਆ।
ਠੀਕ ਹੈ ਜੀ। ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚਲੋ ਇਹਦਾ ਠੀਕ ਹੈ।
ਚਾਰ ਦੰਦ ਆ ਭਾਜੀ ਇਹਦੇ।
ਤੇ ਇਹਦਾ ਫਿਰ ਕਿੰਨਾ ਮੁੱਲ ਵੀਰ ਜੀ?
ਹਰਪ੍ਰੀਤ ਜਾਇਜ਼ ਜਾਇਜ਼ ਕਰੀਏ ਮੁੱਲ ਹਨਾ।
ਕਿੰਨਾ ਕੁ?
ਮੁੱਲ ਇਹਦਾ ਸੱਤਰ ਹਜ਼ਾਰ ਜੀ।
ਅੱਛਾ,
ਹਾਂਜੀ, ਆ ਵੇਖੋ ਠੰਡੀ ਸੀ ਹਰਪ੍ਰੀਤ ਭਾਈ, ਆ ਵੇਖੋ ਜਿਸ ਤਰ੍ਹਾਂ ਮਰਜ਼ੀ ਹਿਸਾਬ ਨਾਲ।
ਤੇ ਠੀਕ ਆ।
ਤੇ ਲਾਸਟ ਇੱਕੋ ਹੀ ਗੱਲ ਕਰਨੀ ਆ, ਪੈਂਹਠ ਹਜ਼ਾਰ ਦੀ ਝੋਟੀ ਦਵਾਂਗੇ।
ਜੈਸ ਨੋ ਕਿੰਨੇ ਦੀ ਆ? ਇੱਕੋ ਗੱਲ। ਅੱਛਾ, ਪੈਂਹਠ ਹਜ਼ਾਰ ਦੀ।
ਹਾਂਜੀ ਠੀਕ ਆ,
ਠੀਕ ਹੈ ਜੀ। ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਛੋਟ ਛਾਟ ਥੋੜੀ ਬਾਤੀ ਕਰ ਦੇ ਮੈਂ।
ਕੋਈ ਨਹੀਂ ਛੋਟ ਕਰ ਦਾਂਗੇ ਇੱਕ ਹਜ਼ਾਰ ਰੁਪਈਆ ਹੋਰ ਆਪਾਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਮੀਨੀ ਮੱਝ ਤਾਜੀ ਸੂਈ ਆ, ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ, ਦੇਖ ਸਕਦੇ ਜੇ।
ਆ ਮੀਨੀ ਮੈਂ ਵੇਖੋ ਭਾਜੀ,
ਥਣ ਵੀ ਇਹਦੇ ਕੋਲ ਵੀ ਚੰਗਾ ਲੱਗਾ, ਥੱਲਿਓਂ ਚੰਗੀ ਬਣੀ, ਮਿਲਕ ਮਿਲਕ ਵੇਨ ਵੀ ਚੰਗੀ ਆ।
ਕੱਟੀ ਵੇਖੋ ਭਾਜੀ ਕਿੱਡੀ ਨਸਲ ਦੀ ਇਹਦੇ ਮਗਰ।
ਤੇ ਕੱਟੀ ਬੜੀ ਪਿਆਰੀ,
ਕੱਟੀ ਵੇਖੋ ਕਿੱਡੀ ਵੱਡੀ, ਕੱਲ ਦੀ ਸੂਈ ਹੈ ਜੀ।
ਕਾਫੀ ਪਿਆਰੀ ਕੱਟੀ ਆ ਜਿਹੜੀ ਇਹਦੇ ਮਗਰ।
ਹਾਂਜੀ,
ਤੋਰ ਦੋ ਵੀਰ ਜੀ ਨਾ ਫਿਰ ਇੱਕ ਵਾਰੀ। ਚੰਗੇ ਕੱਦ ਕਾਠ ਜੇ, ਪੁੜੇ ਵੀ ਇਹਦੇ ਉਤਰਾ ਹੀ ਆ, ਜੇ ਪੁੜੇ ਵੀ ਇਹਨੇ ਬਰਾਬਰ ਨਹੀਂ ਕੀਤੇ।
ਬੜੀ ਚੰਗੀ ਭਾਜੀ। ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਆਪਣੇ ਰਿਸ਼ਤੇਦਾਰਾਂ ਕੋਲ ਆਈ ਸੀ ਮੈਂ, ਦੁੱਧ ਦੇ ਪੰਦਰਾਂ ਕਿਲੋ ਹੀ ਦਿੰਦੀ ਹੁੰਦੀ ਹੈ।
ਠੀਕ ਆ। ਮੀਨੀ ਮੱਝ ਸਿੰਗ ਹਿਲਦੇ ਜੇ ਇਹਦੇ?
ਆ ਤੁਹਾਨੂੰ ਆ ਵੇਖੋ ਨਾ, ਤੁਹਾਨੂੰ ਆਣ ਕੇ ਵਿਖਾਉਣਾ ਤੁਹਾਨੂੰ।
ਠੀਕ ਹੈ, ਚਲੋ ਤੋਰ ਦਿਓ ਇੱਕ।
ਅਜੇ ਲੱਪਾ ਲੱਪਾ ਲਾਇਆ, ਸੂਈ ਹੈ ਨਾ।
ਠੀਕ ਹੈ।
ਹਾਂ,
ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਇਹ ਆ ਕਿ ਉਤਰਾ ਮੱਝ ਸਰੀਰੋਂ ਭਾਰੀ ਆ, ਤਾਜੀ ਸੂਈ ਹੋਣ ਕਰਕੇ ਥੋੜੀ ਲੱਪੇ ਲੁੱਪੇ ਜਿਹਾ,
ਕੱਟੀ ਬੜੀ ਸ਼ਾਨਦਾਰ ਇਹਦੇ ਮਗਰ ਜੀ, ਬਹੁਤ ਵੱਡੀ ਕੱਟੀ ਦਿੱਤੀ ਹੈ ਹਰਪ੍ਰੀਤ ਭਾਈ।
ਥੱਲਿਓਂ ਚੰਗੀ ਤਿਆਰ ਹੋ ਗਈ ਆ। ਤੇ ਆਹ ਕੱਟੀ ਜਿਹੜੀ ਇਹਦੇ ਮਗਰ
ਆ ਵੇਖੋ ਸਿੰਗ ਵੀ ਇਹਦੇ, ਆ ਵੇਖੋ, ਆ ਵੇਖੋ ਦੋਵੇਂ ਹਿਲਦੇ। ਇੱਧਰ ਵੀ ਆ ਜਾਓ। ਇਹ ਓਏ ਓਏ ਮੜਾ ਮੈਂ ਪਰੇ ਕਰਦਾ ਭਾਜੀ ਵੇਖੋ।
ਨਾ ਦੇਖ ਸਕਦੇ, ਇੱਧਰ ਵੀ ਤੁਹਾਨੂੰ ਦਿਖਾ ਦਈਏ। ਠੀਕ ਹੈ ਜੀ।
ਬਾਕੀ ਜਿਹੜਾ ਵੀਰ ਭਰਾ ਮੈਂ ਲੈ ਜੂ ਨਾ, ਯਾਦ ਕਰੂਗਾ।
ਹਾਂਜੀ,
ਇਹਦੇ ਥੱਲੇ ਸਿਰਫ ਡੋਕੇ ਹੀ ਛੱਡੇ ਜੇ, ਮੇਰੇ ਸਾਹਮਣੇ ਦਸਾਂ ਤੋਂ ਪਲੱਸ ਆ ਬੋਲਾ ਇਹਦੇ ਥੱਲੇ ਹੁਣ।
ਠੀਕ ਹੈ। ਤੇ ਇਹ ਕਿੰਨਾ ਚਵਾਈ ਜਾਊਗੀ
ਇਹ ਤਾਂ ਭਾਜੀ ਪੰਦਰਾਂ ਕਿਲੋ ਹੀ ਮੈਂ ਦੁੱਧ ਦਿੰਦੀ ਸੀ, ਤੁਹਾਨੂੰ ਦੱਸੀ ਮੈਂ ਗੱਲ ਅੱਗੇ ਵੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਨੱਬੇ ਹਜ਼ਾਰ ਜੀ, ਤੇ ਦੋ ਹਜ਼ਾਰ ਛੱਡਾਂਗੇ ਚੋਂ।
ਅੱਛਾ ਅੱਛਾ,
ਹਾਂ, ਅਠਾਸੀ ਦੀ ਮਹੀਂ ਦਵਾਂਗੇ।
ਅਠਾਸੀ ਹਜ਼ਾਰ ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਕੋਈ ਨਹੀਂ ਹਰਪ੍ਰੀਤ ਭਾਜੀ ਕਰ ਦਾਂਗੇ, ਤੁਸੀਂ ਕਹਿ ਤਾ ਤੇ ਕਰ ਦਾਂਗੇ।
ਠੀਕ ਹੈ ਜੀ। ਹੁਣ ਇੱਕ ਆ ਗੱਬਨ ਜੇ,
ਹਾਂਜੀ, ਇਹ ਝੋਟੀ ਪਿਛਲੇ ਸੂਏ ਹਰਿਆਣੇ ਆਈ ਜੇ ਝੋਟੀ,
ਚੰਗੇ ਕੱਦ ਕਾਠ ਵਾਲੀ। ਹਾਂ, ਦੇ ਸਾਡੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਤੇਰਾਂ ਚੌਦਾਂ ਕਿਲੋ ਵਾਲੀ ਜੇ। ਪਿਛਲੇ ਸੂਏ ਤੇਰਾਂ ਕਿਲੋ ਦੁੱਧ ਸੀ ਝੋਟੀ ਥੱਲੇ, ਹਰ ਪੂਰੀ ਭਰਨ ਲਈ ਆ ਤੇ ਹਰਿਆਣੇ ਆਈ ਪਿਛਲੇ ਸੂਏ ਇੱਕ ਲੱਖ ਦੇ ਵੀਹ ਹਜ਼ਾਰ ਦੀ।
ਥੱਲਿਓਂ ਚੰਗੀ ਭਰਨ ਦੀ ਹੈ ਨਾ ਇਹ ਵੀ। ਠੀਕ ਆ।
ਐਤਕੀ ਵੀਰ ਹੋਣਾ ਦਾ ਥੋੜਾ ਜਿਹਾ ਇਹੋ ਜਿਹਾ ਕੋਈ ਕੰਮ ਪੈ ਗਿਆ, ਥੋੜੀ ਲੱਸੀ ਰਹੀ ਆ।
ਤੇ ਬਾਕੀ ਤਿਆਰ ਹੀ ਆ ਉਤਰਾ ਹਨਾ ਜੀ?
ਹਾਂ, ਤਿਆਰ ਤਿਆਰ ਆ, ਬਸ ਪੰਜ ਚਾਰ ਦਿਨ ਹੀ ਆ, ਵੱਧ ਤੋਂ ਵੱਧ ਦੋ ਦਿਨ ਲੈ ਜੂ ਹੋਰ, ਇੰਨੇ ਕੁ ਦਿਨ ਹੀ ਖੜਨੇ ਇਹਨੇ।
ਤੋਰੋ। ਹਾਂਜੀ, ਤਿਆਰੀ 'ਚ ਹੀ ਆ ਬਸ। ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ
ਬੜੀ ਚੰਗੀ ਭਾਈ ਝੋਟੀ ਆ,
ਤੇ ਥੱਲਿਆਂ ਵੀ ਚੰਗੀ ਭਰਨ ਦੀ ਆ। ਅੱਜ ਲੈ ਆਓ ਜੀ।
ਚੰਗੀ ਸੇਵਾ ਵਾਲੇ ਕੋਲ ਚਲ ਗਈ, ਦੁੱਧ ਪੰਦਰਾਂ ਕਿਲੋ ਪਾਈ ਜਾਊ।
ਦੂਸਰੇ ਪਾਸੇ ਤੇ ਥਣ ਦੇਖ ਸਕਦੇ ਤੇ ਚੰਗੇ ਗੈਪ ਤੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਹੁਤ ਚੰਗੀ ਝੋਟੀ ਭਾਜੀ, ਕੋਈ ਕਮੀ ਵਾਲੀ ਨਹੀਂ ਗੱਲ ਹੈਗੀ।
ਤੇ ਇਹਦਾ ਮੁੱਲ?
ਇਹਦਾ ਤੇ ਮੀਨੀ ਦਾ ਸੇਮ ਹੀ ਹੈ ਮੁੱਲ।
ਅੱਛਾ, ਅਠਾਸੀ ਦੀ ਭਾਵੇਂ ਕੋਈ ਆ ਲੈ ਜਾਂਦਾ।
ਹਾਂਜੀ, ਅਠਾਸੀ ਦੀ ਭਾਵੇਂ ਉਹ ਲੈ ਜੇ ਤੇ ਭਾਵੇਂ ਅਠਾਸੀ ਦੀ ਇਹ ਲੈ ਜੇ।
ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਇਹੋ ਹੀ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਕੀ ਜਿਹੜਾ ਡੰਗਰ ਸੂਇਆ ਆਪਣੀ ਤਸੱਲੀ ਆਣ ਕੇ ਕਰੋ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਗੱਭਣ ਆ ਉਹਨੂੰ ਪਾਸ ਕਰਕੇ ਖੜੋ।
ਹਾਂਜੀ
ਤੇ ਬਾਕੀ ਜੇ ਕੋਈ ਵੀ ਯਕੀਨ ਕਰਦਾ ਤੇ ਫਿਰ ਉਹਨਾਂ ਧੋਖਾ ਵੀ ਨਹੀਂ ਕਰਨਾ ਚਾਹੀਦਾ, ਸਾਡੇ ਵਾਸਤੇ ਮਾੜੀ ਗੱਲ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਜੇ ਮੰਨ ਲਓ ਵੀ ਆਪਾਂ ਕੋਈ ਨੁਕਸ ਵਾਲਾ ਭੇਜ ਦਈਏ।
ਹਾਂਜੀ ਹਾਂਜੀ।
ਹਾਂਜੀ, ਬਾਕੀ ਜੇ ਅਸੀਂ ਆਨਲਾਈਨ ਭੇਜਾਂਗੇ, ਕੋਈ ਕਮੀ ਹੋਵੇ ਤੇ ਗੱਡੀ ਦਾ ਕਿਰਾਏ ਸਮੇਤ ਸਾਡੀ ਹੋ।
ਠੀਕ, ਉੱਥੇ ਚੈੱਕ ਕਰ ਲਿਓ ਤੁਸੀਂ ਹਨਾ।
ਉੱਥੇ ਚੈੱਕ ਕਰਕੇ। ਮੈਂ ਤੇ ਵੀਰ ਜੀ ਇਹ ਕਹਿੰਦਾ ਨਾ, ਕਿਸੇ ਦੇ ਘਰ ਡੰਗਰ ਲਵਾ ਕੇ ਉਹਨੂੰ ਕਹਿੰਦਾ ਨਾ ਚੈੱਕ ਕਰ ਲਓ, ਪਾਸ ਕਰ ਲਓ, ਜੇ ਫਿੱਟ ਆ ਤੇ ਰੱਖ ਲਿਓ, ਜੇ ਨਹੀਂ ਤੇ ਫਿਰ ਤੁਸੀਂ ਲੱਦ ਕੇ ਭੇਜ ਦਿਓ।
ਆਹ ਤੇ ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਵੇਖ ਚਾਖ ਕੇ ਪਸ਼ੂ ਖੜੋ ਜੀ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਣੀਆਂ ਪਾਸ ਕਰਕੇ ਖੜੋ ਗੱਬਣਾ ਨੂੰ।